ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਤੀਰਥ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਔਰ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਨੀ ਹੈ ਕਿ ਕੈਨੇਡਾ ਦੇ ਵਿੱਚ ਜਾਨ ਬਾਕੀ ਹੈ, ਭਾਵ ਵੀ ਵਿਦਿਆਰਥੀ ਕੈਨੇਡਾ ਹਜੇ ਜਾਵੇ ਜਾਂ ਨਹੀਂ, ਆਹ ਵਿਸ਼ਾ ਹੈ ਔਰ ਤੀਰਥ ਜੀ ਸਾਡੇ ਨਾਲ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਹਜੇ ਵੀ ਜਾਨ ਬਾਕੀ ਹੈ ਕੈਨੇਡਾ 'ਚ? ਕੈਨੇਡਾ ਕਿਉਂ ਜਾਵੇ ਸਟੂਡੈਂਟ?
ਤੇ ਸਰ, ਇਹ ਜਿਹੜੀ ਡਿਸਕਸ਼ਨ ਹੈ ਨਾ, ਪਹਿਲੀ ਗੱਲ ਤਾਂ ਚਲੋ ਸਾਡੀ ਟ੍ਰੇਡ ਆ, ਮਤਲਬ ਕਿ ਮੇਰਾ ਕੰਮ ਆ, ਤੇ ਬੜੇ ਕਮੈਂਟ ਵੀ ਸ਼ਾਇਦ ਥੱਲੋਂ ਆਉਣੇ ਸ਼ੁਰੂ ਹੋ ਜਾਣਗੇ ਕਿ ਇਹਨਾਂ ਨੇ ਤਾਂ ਕਹਿਣਾ ਹੀ ਆ, ਪਰ ਜਿਹੜੇ ਸਾਨੂੰ ਸੁਣਦੇ ਆ, ਹੁਣ ਤਾਂ ਸਰ ਕਹਿ ਲਓ ਕਿ ਨਾ 6 ਸਾਲ ਹੋ ਗਏ ਆਪਾਂ ਨੂੰ ਇੱਥੇ ਸ਼ੋਅ ਦੇ, ਮਤਲਬ ਕਿ ਇੱਥੇ ਕਰਦਿਆਂ ਨੂੰ, ਬੜੇ ਬੱਚਿਆਂ ਨੂੰ ਰਾਹ ਪਏ, ਬੜੇ ਬੱਚਿਆਂ ਦੀ ਜ਼ਿੰਦਗੀ ਬਣੀ। ਸੋ ਇੱਕ ਲੰਬਾ ਤਜਰਬਾ ਵੀ ਹੈਗਾ ਵਾ। ਸੋ ਪਰ ਹਮੇਸ਼ਾ ਆਪਾਂ ਗੱਲ ਕੀਤੀ ਹੈ ਫੈਕਟਸ ਦੇ ਨਾਲ। ਸੋ ਅੱਜ ਵੀ ਨਾ ਫੈਕਟਸ ਆ, ਮੈਂ ਦੱਸਣਾ ਚਾਹੂੰਗਾ ਕਿ ਮੈਂ ਨਾ ਲਾਸਟ ਵੀਕ ਸਰ ਦਿੱਲੀ ਇੱਕ ਇਵੈਂਟ ਸੀਗਾ, ਜਿੱਥੇ ਪੂਰੇ ਇੰਡੀਆ ਦੇ ਵਿੱਚੋਂ ਉਹਨਾਂ ਨੇ 30 ਕੰਸਲਟੈਂਟਸ ਨੂੰ ਬੁਲਾਇਆ ਸੀਗਾ, ਐਜੂਕੇਸ਼ਨ ਕੰਸਲਟੈਂਟ ਨੂੰ, ਤੇ ਉਹਨਾਂ ਨੇ ਨਾ ਉਹਦਾ ਨਾਮ ਦਿੱਤਾ ਸੀਗਾ ਕਿ back to Canada, #BackToCanada and hashtag ਕਿ ਬੈਕ ਟੂ ਲੀਡਰਸ਼ਿਪ। ਤੇ ਉੱਥੇ ਕੀ ਸੀਗਾ ਕਿ ਯੂਨੀਵਰਸਿਟੀਜ਼ ਵਾਲੇ ਵੀ ਆਏ ਹੋਏ ਸੀਗੇ, ਮਤਲਬ ਕਿ ਜਿਹਦੇ ਡਿਸਕਸ਼ਨ ਸੀਗੀਆਂ ਕਿ ਕੈਨੇਡਾ ਦੇ ਵਿੱਚ ਕਿੱਦਾਂ ਮਤਲਬ ਕਿ ਕੀਤਾ ਜਾਵੇ, ਕਿ ਬੱਚਿਆਂ ਨੂੰ ਇਸ ਵੇਲੇ ਕਿੱਦਾਂ ਮੋਟੀਵੇਟ ਕੀਤਾ ਜਾਵੇ। ਤੇ ਸਰ, ਅੱਜ ਰਿਐਲਿਟੀ ਜਿੰਨੀਆਂ ਮਰਜ਼ੀ ਆਪਾਂ ਗੱਲਾਂ ਕਰ ਲਈਏ, ਕਿਉਂਕਿ ਨਾ ਇਹ ਜਿਹੜਾ ਕਿ ਹੁਣ ਇਸ ਵੇਲੇ ਜ਼ਮਾਨਾ ਚੱਲਣ ਦਾ ਸੋਸ਼ਲ ਮੀਡੀਆ ਦਾ, ਜਿੱਦਾਂ ਨਾ ਕਿ ਨਾ ਸਾਹਮਣੇ ਵਾਲਾ ਕੀ ਬੋਲਦਾ। ਜਿੱਦਾਂ ਹੁਣ ਇੱਕ ਮੈਂ ਇੱਕ ਐਗਜ਼ਾਮਪਲ ਦਊਂਗਾ, ਚਲੋ ਆਪਣੇ ਸ਼ੋਅ ਤੋਂ ਥੋੜੀ ਹਟ ਕੇ, ਜਿੱਦਾਂ ਅੱਜ ਕੱਲ੍ਹ ਉਹ ਦੇਸੀ ਦਵਾਈਆਂ ਵਾਲਾ ਬੜਾ ਚੱਲਣ ਦੇ ਨਾ, ਦੇਸੀ ਨੁਸਖੇ, ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ। ਆਪਾਂ ਇੰਨੇ ਸਾਲਾਂ ਤੋਂ ਕਰਦੇ ਆ, ਸਾਨੂੰ ਇੱਦਾਂ ਲੱਗਦਾ ਆਪਾਂ ਗਲਤੀ ਕਰਦੇ ਆਏ ਆ।
ਨਹੀਂ, ਪਰ ਦੇਸੀ ਨੁਸਖੇ ਕੰਮ ਕਰਦੇ ਆ।
ਸਰ, ਦੇਸੀ ਨੁਸਖੇ ਕੰਮ ਕਰਦੇ, ਜਿਹੜੇ ਕੰਮ ਤਾਂ ਕਰਦੇ ਆ, ਜਿਹੜੇ ਨੁਸਖੇ ਜਿਹੜੇ ਹੈਗੇ ਆ, ਬਟ ਉਹ ਕੌਣ ਕਿਹਦੀ ਸਲਾਹ ਮੰਨਦੇ? ਹੁਣ ਮੇਰੇ ਵਰਗੇ ਨੇ ਕਦੀ ਪਤਾ ਹੀ ਨਹੀਂ ਕੁਛ, ਐਵੇਂ ਉੱਠ ਕੇ ਸਲਾਹ ਦੇਣ ਲੱਗ ਪਵੇ ਕਿ ਪਿੱਛੇ ਉਸ ਦਾ ਕੋਈ ਟ੍ਰੇਡ ਨਾ ਕੋਈ ਤਜਰਬਾ ਨਹੀਂ ਹੈਗਾ, ਤੇ ਆਪਾਂ ਜੇ ਉਹਨੂੰ ਮੰਨਾਂਗੇ ਤਾਂ ਫਿਰ ਸਰ ਮੈਂ ਕਹਿਣਾ ਚਾਹੂੰਗਾ, ਇਹੀ ਚੀਜ਼ ਇੰਪਲੀਮੈਂਟ ਹੁੰਦੀ ਹੈ ਸਰ ਸਾਡੇ ਇਸ ਵੇਲੇ।
ਹਾਂ ਹਾਂ ਹਾਂ, ਇਹ ਹੈ, ਇਹ ਹੈ।
ਮੈਂ ਤਾਂ ਕਹੂੰਗਾ ਕਿ ਸੋਸ਼ਲ ਮੀਡੀਆ ਤੇ ਵੀ ਸਾਨੂੰ ਜਾਣਨਾ ਚਾਹੀਦਾ ਕਿ ਕਿਹੜਾ ਬੰਦਾ ਇਹ ਜਿਹੜੀ ਕਿ ਨੌਲੇਜ ਦੇ ਰਿਹਾ, ਜਾਂ ਕਿਹੜੇ ਬੰਦੇ ਦੀ ਇਹ ਵੀਡੀਓ ਹੈਗੀ ਆ, ਇਹਦੇ ਪਿੱਛੇ ਕੀ ਤਜਰਬਾ ਕੀ ਆ, ਮੋਟਿਵ ਕੀ ਆ, ਇਕੱਲੇ ਵਿਊ ਲੈਣ ਦਾ ਤਜਰਬਾ।
ਇਕੱਲੇ ਵਿਊ ਲੈਣ। ਜਿਹੜੀ ਤੁਸੀਂ ਦੇਸੀ ਨੁਸਖਿਆਂ ਵਾਲੀ ਗੱਲ ਕੀਤੀ ਨਾ, ਦੇਸੀ ਨੁਸਖੇ ਪੁਰਾਣੇ ਚੱਲੇ ਆਉਂਦੇ ਸੀ। ਤੁਸੀਂ ਦੇਖੋ, ਬੜੇ ਸਿਆਣੇ ਸਿਆਣੇ ਵੈਦ ਸੀ, ਉਹ ਕਿਤਾਬਾਂ ਵੀ ਛਾਪਦੇ, ਪਬਲਿਸ਼ਰ ਕਿਤਾਬਾਂ ਛਾਪਦੇ ਸੀ।
ਬਿਲਕੁਲ ਸਰ।
ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ, ਦੇਸੀ ਨੁਸਖੇ ਦੀ ਬਜਾਏ ਜੁਗਾੜੀ ਨੁਸਖੇ ਕਹੋ, ਜਿਹੜੇ ਲੋਕਾਂ ਨੇ ਆਪ ਹੀ ਬਣਾ ਕੇ ਲਾਤੇ।
ਹਾਂ, ਬਿਲਕੁਲ ਸਰ। ਹਾਂ, ਸਹੀ ਕਿਹਾ। ਹੁਣ ਜੁਗਾੜੀ ਨੁਸਖੇ ਚੱਲਣ ਦੇ ਆ।
ਹਾਂ, ਜੁਗਾੜੀ ਨੁਸਖੇ ਚੱਲ ਰਹੇ।
ਹਾਂ, ਤੇ ਇਦਾਂ ਹੀ ਸਰ ਜਿਹੜਾ ਮੈਂ ਕਹੂੰਗਾ ਕਿ ਉਹ ਚੀਜ਼ਾਂ ਚੱਲ ਲੈਂਦੀਆਂ, ਤੇ ਬਾਕੀ ਨੋ ਡਾਊਟ ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਕੈਨੇਡਾ ਜੋ ਸੀਗਾ, ਮਤਲਬ ਕਿ ਜੇ ਮੈਂ ਗੱਲ ਕਰਾਂ 2020 21 ਤੋਂ ਪਹਿਲਾਂ ਜਾਂ 2000 ਜਿਹੜੇ ਪਹਿਲੋਂ ਬੱਚੇ ਚਲੇ ਗਏ ਸੀਗੇ ਸਰ, ਪਹਿਲੋਂ ਇੱਕ ਸਿਸਟਮ ਨਾ ਕਿ ਅਲੱਗ ਜਿਹਾ ਸਿਸਟਮ ਸੀਗਾ ਕਿ ਬੱਚਾ ਉੱਥੇ ਜਾਂਦਾ ਸੀਗਾ, ਪਾਰਟ ਟਾਈਮ ਕੰਮ ਜੌਬ ਲੱਭਣਾ ਬੜਾ ਸੌਖਾ ਸੀਗਾ, ਲੱਭੀ ਜਾਂਦਾ ਸੀ, ਖਰਚੇ ਕੱਢ ਲੈਂਦਾ ਸੀ, ਪੀਆਰ ਲੈਣੀ ਸੌਖੀ ਸੀ। ਪੀਆਰ ਵੀ ਸਰ ਤੁਹਾਨੂੰ ਪਤਾ ਕੀ ਸੀਗਾ, ਬੱਚੇ ਪੜ੍ਹਦੇ ਸੀਗੇ, ਉਹ ਆਊਟਸਕਰਟਸ 'ਚ ਜਾਂਦੇ ਸੀਗੇ, ਆਊਟਸਕਰਟ ਸਮਝਦੇ ਕਿ ਜਿਹੜੇ ਰੀਜਨਲ ਏਰੀਆ 'ਚ ਜਾਂਦੇ ਸੀਗੇ, ਜਿੱਦਾਂ ਕੋਈ ਵਿਨੀਪੈਗ ਚਲਾ ਗਿਆ, ਨੋਵਾ ਸਕੋਸ਼ੀਆ ਚਲਾ ਗਿਆ, ਸਾਲ ਕੰਮ ਕਰੇ ਪੀਆਰ ਹੋ ਜਾਂਦੀ ਸੀ।
ਹਾਂਜੀ,
ਬਸ ਸਿਸਟਮ ਚੱਲੀ ਜਾ ਰਿਹਾ ਸੀਗਾ। ਪਰ ਗੱਲ ਕੀ ਹੋਈ, ਜਦੋਂ ਪਿੱਛੇ ਜੇ ਕੈਨੇਡਾ ਨੇ ਉਹ ਜਿਹੜਾ ਥੋੜੀ ਜਿਹੀ ਚੂੜੀ ਟਾਈਟ ਕੀਤੀ, ਮਤਲਬ ਕਿ ਉਹਦੀ ਸਖਤੀ ਵਧਾਈ ਉੱਥੇ ਬਾਰੇ। ਪਹਿਲਾਂ ਤੋਂ ਉਹਨੇ ਲੀਨੀਐਂਟ ਬੜਾ ਹੋ ਗਿਆ, ਜਿਹਦੇ ਕਰਕੇ ਮੈਂ ਤਾਂ ਕਹੂੰਗਾ ਕੈਨੇਡਾ ਨੇ ਆਪਣੀ ਆਹ ਜਿਹੜਾ ਸਵਾਲ ਪੁੱਛਿਆ ਕਿ ਕੈਨੇਡਾ 'ਚ ਹਜੇ ਜਾਨ ਬਾਕੀ ਹੈ ਜਾਂ ਨਹੀਂ ਬਾਕੀ ਹੈ, ਇਹ ਸਵਾਲ ਹੀ ਤਾਂ ਆਇਆ ਕਿ ਕੈਨੇਡਾ ਦੀਆਂ ਵੀ ਗਲਤੀਆਂ ਵਾ ਕਿ ਉਹਨੇ ਵਧੀਆ ਨੂੰ ਫਾਟਕ ਹੀ ਖੋਲ੍ਹ ਦਿੱਤਾ ਇੱਕ ਵਾਰੀ, ਤੇ ਉਹਦਾ ਇੱਕ ਨਤੀਜਾ ਹਰਜਾਨਾ ਜਿਹੜਾ ਭੁਗਤਣਾ ਪੈ ਰਿਹਾ। ਤੇ ਅੱਜ ਮੈਂ ਦੱਸਣਾ ਚਾਹੂੰਗਾ, ਉਹ ਗੱਲ ਕਰਾਂਗੇ ਜੋ ਅਸੀਂ ਆਪਣੇ ਧੀ ਪੁੱਤ ਨੂੰ ਜਿਹੜੀ ਕਿ ਸਲਾਹ ਦਈਏ, ਆਪਣੇ ਛੋਟੇ ਭੈਣ ਭਰਾ ਨੂੰ ਸਲਾਹ ਦਈਏ। ਤੇ ਬਿਲਕੁਲ ਸਰ, ਕੈਨੇਡਾ 'ਚ ਜਾਨ ਬਾਕੀ ਆ। ਸਰ, ਇਹ ਕੰਟਰੀਆਂ, ਇਹ ਉਹ ਕੰਟਰੀਆਂ ਜਿਹਨੇ ਦੁਨੀਆ ਤੇ ਰਾਜ ਕੀਤਾ ਹੋਇਆ, ਇਹ ਉਹ ਕੰਟਰੀਆਂ ਜਿੱਥੇ ਆਲਰੇਡੀ ਸਾਡੇ ਯੂਥ ਨੇ ਕੁਝ ਕਰਕੇ ਦਿਖਾਇਆ ਹੋਇਆ। ਬਾਕੀ ਨੋ ਡਾਊਟ ਸੱਚਾਈ ਆ, ਇੱਕ ਵਾਰੀ ਉਸ ਵੇਲੇ ਉੱਥੇ ਵੀ recession ਦਾ ਦੌਰ ਚੱਲਣ ਦਿਆ, ਉੱਥੇ ਵੀ ਇਸ ਵੇਲੇ ਤਾਂ ਕਹੂੰਗਾ ਇਹਨਾਂ ਘਰਾਂ ਦੀਆਂ ਕੀਮਤਾਂ ਬਹੁਤ ਉੱਪਰ ਚਲੇ ਗਈਆਂ, ਸਰਵਾਈਵਲ ਥੋੜਾ ਹਾਰਡ ਆ, ਪਰ ਇਦਾਂ ਤਾਂ ਰਹਿਣਾ ਥੋੜ੍ਹਾ ਉਹ ਦਿਨ। ਹੁਣ ਇਸ ਵੇਲੇ ਮੈਂ ਦੱਸ ਵੀ ਤਰ੍ਹਾਂ ਦੋ ਤਰ੍ਹਾਂ ਦੇ ਇਸ ਵੇਲੇ ਕਲਾਇੰਟ ਆ ਸਰ। ਇਸ ਵੇਲੇ ਕਲਾਇੰਟ ਵੀ ਮਾਰਕੀਟ 'ਚ ਹਜੇ ਵੀ ਵਾਧੂ ਆ, ਹਜੇ ਵੀ ਸਟੂਡੈਂਟ ਹੈਗਾ, ਪਰ ਪੰਗਾ ਪਤਾ ਕੀ ਹੈ ਸਰ? ਐਮਬੈਸੀ ਨੇ ਆਪਣੀ ਹੁਣ ਵੀਜ਼ਿਆਂ ਤੇ ਚੂੜੀ ਟਾਈਟ ਕਰਤੀ। ਹੁਣ ਐਮਬੈਸੀ ਵੀਜ਼ਿਆਂ ਤੇ ਇਹ ਦੇਣ ਨੂੰ ਇੰਨੀ ਜ਼ਿਆਦਾ ਸਖਤ ਆ ਨਾ, ਤੇ ਉਹਦਾ ਕੋਈ ਹਿਸਾਬ ਹੀ ਨਹੀਂ ਆ, ਕੋਈ ਲੇਖਾ ਜੋਖਾ ਹੀ ਹੈ ਨਹੀਂਗਾ। ਸੋ ਪਹਿਲੀ ਵਾਰੀ ਮੈਂ ਦੇਖਿਆ ਸਰ, ਮੈਂ ਦੇਖੂੰਗਾ ਆਪਣੀ ਇੱਥੇ ਕਰੀਅਰ ਦੇ ਵਿੱਚ, ਆਪਾਂ ਕਿੰਨੀ ਵਾਰੀ ਉਹ ਗੱਲ ਕੀਤੀ ਨਾ, ਰਿਫਿਊਜ਼ਲ ਲੈਟਰ ਦਾ ਫਾਰਮੈਟ ਸੇਮ ਰਿਫਿਊਜ਼ਲ ਲੈਟਰ ਆਉਂਦੀ ਸਰ, ਹੁਣ ਨਹੀਂ ਸੇਮ ਆ ਰਹੀ।
ਅੱਛਾ।
ਹੁਣ ਤੁਹਾਡੀਆਂ ਫਾਈਲਾਂ ਪੜ੍ਹ ਕੇ ਅਗਲੇ ਰਿਫਿਊਜ਼ਲ ਦਿੰਦੇ ਪਏ ਆ, ਠੀਕ ਹੈ। ਇਹਦੇ ਤੋਂ ਆਪਾਂ ਕੀ ਨਤੀਜਾ ਕੱਢੀਏ? ਹੁਣ ਦੂਜੀ ਗੱਲ ਦੱਸਾਂ, ਪਿੱਛੇ ਜਿਹੇ ਨਿਊਜ਼ ਆਈ ਪਾਰਟ ਟਾਈਮ ਕੰਮ ਦੀ। ਹੁਣ ਤੁਹਾਨੂੰ ਵੀ ਪਤਾ ਸਰ, ਕੋਈ ਇਦਾਂ ਦਾ ਰੌਲਾ ਨਹੀਂ, ਤਕਰੀਬਨ ਹਰ ਬੱਚਾ ਉੱਥੇ ਹੁਣ ਕੰਮ ਤੇ ਲੱਗ ਚੁੱਕਾ ਹੋਇਆ, ਹਰ ਬੱਚਾ ਆਪਣੇ ਪੀਆਰ ਦੇ ਟਰੈਕ ਤੇ ਜਿਹੜਾ ਕਿ ਜਾ ਚੁੱਕਾ ਹੋਇਆ। ਜਿੱਦਾਂ ਆਪਾਂ ਗੱਲ ਹਮੇਸ਼ਾ ਕਰਦੇ ਕਿ ਕੈਨੇਡਾ ਨੇ ਇੱਕ ਤਰ੍ਹਾਂ ਦੀ ਸਫਾਈ ਕਰਤੀ ਆ, ਅੱਜ ਜ਼ਰੂਰ ਔਖਾ ਲੱਗਦਾ ਪਿਆ, ਪਰ ਜਦੋਂ ਕੈਨੇਡਾ ਸੌਖਾ ਹੋਇਆ ਨਾ, ਫਿਰ ਜਦੋਂ ਕਹੀਏ ਯਾਰ ਆਪਾਂ ਹੁਣ ਕੈਨੇਡਾ ਚੱਲੀਏ, ਜਾਂ ਆਪਾਂ ਹੁਣ ਵੇਟ ਕਰੀਏ ਕਿ ਯਾਰ ਕਿ ਵਧੀਆ ਹੀ ਚੀਜ਼ ਹੋਵੇ ਕਿ ਆਪਾਂ ਉਦੋਂ ਹੀ ਚੀਜ਼ ਲੈਣ ਚੱਲੀਏ, ਫਿਰ ਤਾਂ ਲਾਈਨ 'ਚ ਤਾਂ ਲੱਗਣਾ ਹੀ ਪੈਣਾ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਜੇ ਤੁਸੀਂ ਕੋਈ ਚੀਜ਼ ਪਾਉਣੀ ਹੈ, ਲਾਈਨ 'ਚ ਤਾਂ ਤੁਹਾਨੂੰ ਲੱਗਣਾ ਪੈਣਾ। ਸੋ ਕੈਨੇਡਾ ਦਾ ਇੱਕ ਉਹ ਸਮਾਂ ਵਾ ਜਿੱਥੇ ਹੁਣ ਕੈਨੇਡਾ ਸਾਫ਼ ਤੌਰ ਤੇ ਤਵੱਜੋ ਦੇ ਰਿਹਾ ਪੜ੍ਹਾਈ ਨੂੰ ਜੀ। ਸਾਫ਼ ਤੌਰ ਤੇ ਉਹਨੇ ਕੋਰਸਸ ਦੀ ਲਿਸਟ ਦਿੱਤੀ ਜੀ, ਮੈਨੂੰ ਆਹ ਕੋਰਸਸ ਜਿਹੜੀ ਕੀ ਹੈ ਬੱਚੇ ਚਾਹੀਦੇ ਆ, ਉਹਨੇ ਸਾਰਾ ਕੁਝ ਕਲੀਅਰ ਕਰ ਦਿੱਤਾ। ਵੈਸੇ ਜੇ ਤੁਹਾਡਾ ਬੱਚਾ ਹੁਣ ਜਾਂਦਾ, ਮੈਨੂੰ ਲੱਗਦਾ ਕਿ this is the win win situation ਇਸ ਕਰਕੇ ਕਹੂੰਗਾ ਕਿਉਂਕਿ ਕੈਨੇਡਾ ਨੇ ਕਦੇ ਸਕਾਲਰਸ਼ਿਪ ਨਹੀਂ ਦਿੱਤੀਆਂ ਸੀ, ਹੁਣ ਉਹ ਵੀ ਦੇਣ ਤੇ ਆ ਚੁੱਕਾ ਹੋਇਆ, ਠੀਕ ਹੈ ਨਾ? ਕਿਉਂਕਿ ਕੈਨੇਡਾ ਦੇ ਜਿਹੜੀ ਯੂਨੀਵਰਸਿਟੀ ਕਾਲਜ ਉਹ ਵੀ ਦੇ ਜਗੇ, ਤੇ ਕੈਨੇਡਾ ਦੀਆਂ ਯੂਨੀਵਰਸਿਟੀ ਜਿੱਥੇ ਐਡਮਿਸ਼ਨ ਲੈਣਾ ਇੱਕ ਬਹੁਤ ਵੱਡਾ ਹਊਆ ਸੀ, ਚੈਲੰਜ ਸੀਗੀਆਂ, ਹੁਣ ਉਹ ਵੀ ਜਿਹੜੀਆਂ ਕਿ ਐਡਮਿਸ਼ਨਸ ਬੱਚਿਆਂ ਨੂੰ ਇੱਥੇ ਦੇ ਰਹੀਆਂ। ਸੋ ਇੱਕ ਮੌਕਾ ਵਾ ਜੇ ਮੈਂ ਪੜ੍ਹਾਈ ਨੂੰ ਫੋਕਸ ਕਰਦਾ। ਤੇ ਦੂਸਰੀ ਗੱਲ ਦੱਸਾਂ, ਜੋ ਪਹਿਲੇ ਬੱਚਿਆਂ ਕੋਲ ਗਲਤੀਆਂ ਹੋਈਆਂ, ਜੋ ਮਰਜ਼ੀ ਕਹਿ ਲਓ, ਕਰਾਈਆਂ ਗਈਆਂ ਹੋਈਆਂ ਜਾਂ ਬੱਚਿਆਂ ਨੇ ਜਾਣ ਬੁੱਝ ਕੇ ਕੀਤਾ, ਜਿੱਦਾਂ ਵੀ ਰੀਜ਼ਨ ਸੀਗਾ, ਜੋ ਵੀ ਕੈਨੇਡਾ ਦੀ ਚਕਾਚੌਂਧ ਸੀਗੀ, ਉਸ ਗਲਤੀ ਤੋਂ ਆਪਾਂ ਦੁਹਰਾਉਣੀ ਨਹੀਂ। ਪੜ੍ਹਾਈ ਨੂੰ ਤਵੱਜੋ ਦੇ ਦਿਓ, ਆਪਣੀ ਜ਼ਿੰਦਗੀ ਦੇ 2, 3, 4 ਸਾਲ ਮੁੱਢਲੇ ਨਾ, ਐਨ ਇੱਕ ਵਾਰੀ ਮੈਂ ਤਾਂ ਕਹੂੰਗਾ ਪੜ੍ਹਾਈ ਤੇ ਫੋਕਸ ਕਰ ਦਿਓ, ਜ਼ਿੰਦਗੀ ਸਵਰਗ ਹੈ ਸਰ ਕੈਨੇਡਾ ਦੇ ਵਿੱਚ। ਇਹ 'ਚ ਕੋਈ ਦੋ ਰਾਏ, ਕੋਈ ਦੋ ਡਾਊਟ ਨਹੀਂ ਹੈਗਾ। ਤੇ ਬਿਲਕੁਲ ਕੈਨੇਡਾ 'ਚ ਜਾਨ ਤਾਂ ਮੈਂ ਤਾਂ ਕਹੂੰਗਾ ਬਾਕੀ ਦਾ ਜਿਹੜੀ ਬਾਕੀ ਦਾ ਛੱਡੋ, ਜਾਨ ਵਾਧੂ ਹੈ ਸਰ ਉਹਨਾਂ ਕੋਲ। ਸੋ ਇਹ ਗੱਲ ਨਾ ਮੈਂ ਤਾਂ ਕਹੂੰਗਾ ਸ਼ੋਅ ਰਿਕਾਰਡ ਕਰਕੇ ਰੱਖ ਲੈਣ, ਸੋ ਪੁਰਾਣੇ ਸ਼ੋਅ ਵੀ ਕੱਢ ਲੈਣ। ਜਦੋਂ ਕਈ ਵਾਰੀ ਪਹਿਲਾਂ ਵੀ ਰੌਲਾ ਪਿਆ ਸੀ ਨਾ ਕੈਨੇਡਾ ਬੰਦ, ਹੁਣ ਕੁਝ ਨਹੀਂ ਰੱਖਿਆ। ਸੋ ਕਈ ਵਾਰੀ ਨਾ ਸਮਾਂ ਆਪਾਂ ਕਈ ਵਾਰੀ ਲੰਘਾ ਲੈਂਦੇ ਆ। ਹੁਣ ਖਾਸ ਤੌਰ ਤੇ ਜਿਹੜੇ ਬੱਚੇ ਪਾਸ ਆਊਟ ਹੋਏ ਹੋਏ ਆ, 24 ਦੇ ਮੈਂ ਬੱਚੇ ਕਹਾਂ ਜਿਹੜੇ ਪਿਛਲੇ ਸਾਲ ਤੋਂ ਘਟੇ ਸੀ ਜਾਂ 25 ਹੈਗੇ ਆ, ਹੁਣ ਸਰ ਗੈਪ ਦੇ ਵੀ ਨਾਲ ਨਾ ਕਰਕੇ ਵੀ ਜਿਹੜੀ ਆ ਰਿਫਿਊਜ਼ਲ ਲੈਟਰ ਆ ਰਹੀਆਂ, ਮਤਲਬ ਕਿ ਰੀਜ਼ਨ ਉਹ ਆ ਰਹੇ ਆ। ਸੋ ਜੇ ਆਪਾਂ ਮੌਕਾ ਹੰਢਾ ਗਏ ਤੇ ਫਿਰ ਕਿਤੇ ਨਾ ਕਿਤੇ ਬਾਅਦ ਚੋਂ ਜ਼ਰੂਰ ਪਛਤਾਵਾਂਗੇ। ਅੱਜ ਇੱਕ ਨਾ ਹੋਰ ਚੀਜ਼ ਮੈਂ ਇੱਥੇ ਜੋੜਨੀ ਆ ਤੇ ਬਾਕੀ ਮੈਂ ਮਾਫੀ ਚਾਹੂੰਗਾ ਜੇ ਕਿਸੇ ਨੂੰ ਚੰਗੀ ਚੀਜ਼ ਨਾ ਲੱਗੇ। ਮੇਰੇ ਕੋਲ ਨਾ ਕਈ ਮਾਪੇ ਆਉਂਦੇ ਆ, ਹੁਣ ਮੈਂ ਤਾਂ ਸਰ ਤੁਹਾਨੂੰ ਵੀ ਪਤਾ ਥੋੜਾ ਜਿਹਾ ਬਲੰਟ ਆ, ਸਿੱਧਾ ਹੀ ਵੀ ਪੁੱਛ ਲਈਦਾ, ਤੇ ਮੈਂ ਕਦੀ ਪੁੱਛ ਵੀ ਲੈਂਦਾ ਹੁੰਦਾ ਕਿ ਯਾਰ, ਕਿਉਂਕਿ ਨੋ ਡਾਊਟ ਦਫ਼ਤਰਾਂ ਦੇ ਵਿੱਚ ਰਸ਼ ਤਾਂ ਘਟਿਆ, ਇਹ 'ਚ ਤਾਂ ਕੋਈ ਡਾਊਟ ਹੀ ਨਹੀਂ ਨਾ। ਤੇ ਮੈਂ ਉਹ ਚੀਜ਼ ਨਾਲ ਮਤਲਬ ਕਿ ਸਹਿਮਤ ਵੀ ਹੈਗਾ ਵਾਂ ਕਿ ਮਾਰਕੀਟ ਦੇ ਆਲੇ ਦੁਆਲੇ ਦੇਖ ਕੇ ਹੀ ਸਾਰੇ ਡਿਸੀਜਨ ਲੈਣੇ ਚਾਹੀਦੇ ਆ। ਜਦੋਂ ਕਈ ਵਾਰੀ ਨਾ ਮੈਂ ਪੇਰੈਂਟਸ ਨੂੰ ਪੁੱਛ ਲੈਂਦਾ, ਖਾਸ ਤੌਰ ਤੇ ਜਿਹੜੇ ਆਪ ਕੁਆਲੀਫਾਈਡ ਪੇਰੈਂਟਸ ਆ, ਪੜ੍ਹੇ ਲਿਖੇ ਆ ਤੇ ਜਿਹੜੇ ਪੂਰੀ ਨੌਲੇਜ ਜਾਂ ਰੱਖਦੇ ਆ ਕਿ ਖਾਸ ਤੌਰ ਤੇ ਨਾ, ਤੇ ਉਹਨਾਂ ਨੂੰ ਮੈਂ ਪੁੱਛ ਲੈਂਦਾ, ਮੈਂ ਕਿਹਾ ਸਰ ਇੰਨਾ ਇਸ ਵੇਲੇ ਨੈਗੇਟਿਵਿਟੀ ਆ, ਕੈਨੇਡਾ ਤੋਂ ਨਿਊਜ਼ ਆ ਰਹੀਆਂ ਜਾਂ ਕਿੱਦਾਂ, ਮਤਲਬ ਕਿ ਤੁਸੀਂ ਇਹ ਜਿਹੜਾ ਸਟੈਪ ਲੈ ਰਹੇ ਆ ਇਸ ਵੇਲੇ ਫੜ ਕੇ। ਸਰ ਹੁਣ ਕਈਆਂ ਦੇ ਤਾਂ ਮੈਂ ਬਹੁਤ ਇੰਪ੍ਰੈਸ ਹੋਇਆ, ਉਹਨਾਂ ਦਾ ਜਵਾਬ ਪਤਾ ਕੀ ਸੀਗਾ ਕਿ ਸਰ ਦੇਖੋ ਜੀ ਇੰਨੇ ਪੈਸੇ ਲੱਗਦੇ ਆ, ਜੇ ਅਸੀਂ ਇੰਡੀਆ ਵੀ ਪੈਸੇ ਪੜ੍ਹਾਉਂਦੇ ਆ ਤੇ ਪੈਸੇ ਤਕਰੀਬਨ ਲਗਭਗ ਮੈਂ ਤਾਂ ਕਹੂੰਗਾ 60-70% ਤਾਂ ਉਹਨੇ ਲੱਗ ਹੀ ਜਾਣੇ ਆ। GIC ਜੇ ਇੱਕ ਵਾਰੀ ਜਾਂਦੀ ਹੈ, GIC ਤੱਕ ਤੁਹਾਨੂੰ ਮਤਲਬ ਕਿ ਉਹ ਵਾਪਸ ਆਉਣੀ ਹੀ ਆਉਣੀ ਜੇ ਮੈਂ ਫੀਸਿਸ ਦੀ ਗੱਲ ਕਰਾਂ। ਤੇ ਉਸ ਤੋਂ ਬਾਅਦ ਕਹਿੰਦੇ ਜੇ ਬੱਚਾ ਅਸੀਂ ਇੰਡੀਆ ਤੋਂ ਗ੍ਰੈਜੂਏਟ ਵੀ ਕਰਾਉਂਦੇ ਆ ਜਾਂ ਇੰਡੀਆ ਤੋਂ ਕੋਈ ਉਹਨੂੰ ਡਿਗਰੀ ਵੀ ਕਰਾਉਂਦੇ ਆ, ਕੋਈ ਟੈਕਨੀਕਲ ਡਿਗਰੀ, ਤਾਂ ਉਸ ਤੋਂ ਬਾਅਦ ਵੀ ਸਾਡੇ ਕੋਲ ਕੀ ਆਪਸ਼ਨ ਬਚਦੀ ਆ? ਸਾਨੂੰ ਟੈਨਸ਼ਨ ਰਹਿਣੀ ਕਿ ਬੱਚਾ ਜੌਬ ਤੇ ਕਿੱਦਾਂ ਲੱਗੂਗਾ, ਕਿੰਨਾ ਇਹਨੂੰ ਪੈਕੇਜ ਮਿਲੂਗਾ, ਕਿੱਥੇ ਹੋਊਗਾ। ਸੋ ਮੁੜ ਕੇ ਵੀ ਇਹੀ ਚੀਜ਼ ਕਰਨੀ ਪੈਣੀ। ਸੋ ਰੈਦਰ ਦੈਨ ਉਹ ਕਹਿੰਦੇ ਕਿੱਥੇ ਅਸੀਂ ਫੈਸਲਾ ਕੀਤਾ ਵਾ ਕਿ ਪਲੱਸ 2 ਤੋਂ ਬਾਅਦ ਹੀ ਜੇ ਬੱਚਾ ਅਸੀਂ ਡਿਗਰੀ ਕਰਾਉਣੀ ਆ, ਜੇ ਡਿਗਰੀ ਕਰਾਉਣੀ, ਡਿਗਰੀ ਕਰਾਉਣ ਜੇ ਅਸੀਂ ਉੱਥੇ ਭੇਜਦੇ ਆ, ਜੇ ਸਾਡਾ ਹਾਂ ਫੋਕਸ ਹੈਗਾ ਬੱਚੇ ਨੂੰ ਪੂਰੀ ਸਪੋਰਟ ਕਰਨ ਦਾ। ਹਾਂ ਪਾਰਟ ਟਾਈਮ ਜੌਬ ਸਰ ਹੁਣ ਤਾਂ ਲੱਭ ਰਹੀ ਆ, ਜੋ ਮੈਂ ਪਿਛਲੇ ਸਮੇਂ ਦੇ ਵਿੱਚ ਸੀਗਾ, ਮਤਲਬ ਕਿ ਉਹ ਬਹੁਤ ਵੱਡਾ ਇੱਕ ਚੈਲੰਜ ਹੋਇਆ ਸੀਗਾ। ਸੋ ਉਹ ਚੀਜ਼ ਕਰਕੇ ਕਹਿੰਦੇ ਕਿ ਸਾਡਾ ਬੱਚਾ ਜੇ ਉਦੋਂ ਉੱਥੋਂ ਡਿਗਰੀ ਕਰ ਗਿਆ ਤੇ ਜਿਹੜੀ ਸਾਨੂੰ ਜੇ ਇੱਥੋਂ ਡਿਗਰੀ ਕਰਦੇ ਜਿਹੜੀ ਟੈਨਸ਼ਨ ਹੋਣੀ ਕਿ ਹੁਣ ਇਹਨੂੰ ਸੈਟਲ ਕਿੰਨਾ ਕਰਨਾ ਵਾ, ਤੇ ਉੱਥੇ ਜਿਹੜੀ ਕਿ ਸੈਟਲਮੈਂਟ ਦੀ ਬੱਚੇ ਨੇ ਜ਼ਿੰਮੇਵਾਰੀ ਆਪ ਸਾਂਭ ਲੈਣੀ, ਜਿਹੜੀ ਕਿ ਸੱਚਾਈ ਹੈ। ਕਿਉਂਕਿ ਇਹ ਚੀਜ਼ ਦਾ ਕੋਈ ਦੋ ਰਾਏ ਨਹੀਂ ਕਿ ਬੱਚਾ ਆਪਣਾ ਆਪ ਸਾਂਭਣ ਵਾਲਾ ਉੱਥੇ ਹੋ ਜਾਂਦਾ ਤੇ ਬੱਚਾ ਇੰਡੀਪੈਂਡੈਂਟ ਫੈਸਲੇ ਲੈਣ ਵਾਲਾ ਹੋ ਜਾਂਦਾ। ਤੇ ਬਾਕੀ ਗੱਲ ਸਰ ਜ਼ਿੰਦਗੀ ਦੇ ਵਿੱਚ ਨਾ ਤਰੱਕੀ ਵੀ ਉਹੀ ਕਰਦਾ ਜਿਹੜਾ ਕਿ ਲੰਬੇ ਰਾਸਤੇ ਤੇ ਤੁਰਿਆ ਰਹਿੰਦਾ, ਤੇ ਜਿਹੜਾ ਵੀ ਕਹਿੰਦਾ ਨਾ ਜ਼ਿੰਦਗੀ 'ਚ ਅੱਜ ਦੀ ਡੇਟ 'ਚ ਜਿਹਨੇ ਤਰੱਕੀ ਕੀਤੀ ਆ ਤੇ ਉਹਨੇ ਸਟਰਗਲ ਕੀਤੀ ਆ। ਸੋ ਬਿਨਾਂ ਸਟਰਗਲ ਦੇ ਤਾਂ ਕੁਝ ਵੀ ਨਹੀਂ ਹੋਣਾ। ਤੇ ਬਾਕੀ ਅੱਜ ਕੱਲ੍ਹ ਜਿੱਦਾਂ ਸੌਖਾ ਬਹੁਤ ਆ, ਦੇਖੋ ਮੈਂ ਵੀ ਆ ਦੋ ਦੋ ਫੋਨ ਰੱਖੀ ਫਿਰਦਾ ਆ, ਤੁਹਾਡੇ ਸਾਹਮਣੇ ਵੀ ਆ ਸਰ, ਦੇਖੋ ਦੋ ਫੋਨ ਪਏ, ਸੋਸ਼ਲ ਮੀਡੀਆ ਚੱਲਣ ਦਾ ਬੜਾ ਸੌਖਾ ਵਾ ਕਹਿਣਾ ਕਿ ਆ ਝੱਟ ਲਾਈਵ ਹੋਏ ਨਾ, ਝੱਟ ਉਹ ਚੀਜ਼ ਕਹਿ ਦੇਣੀ ਕਿ ਹੁਣ ਆਹ ਚੀਜ਼ ਹੋ ਗਈ। ਕਿਉਂਕਿ ਪਹਿਲੇ 'ਚ ਕੀ ਸੀਗਾ ਕਿ ਜੇ ਬੰਦਾ ਕੋਈ ਢੇਰੀ ਢਾਉਂਦਾ ਸੀਗਾ ਨਾ ਤੇ ਉਹਨੂੰ ਢੇਰੀ ਢਾਉਂਦੇ ਤੇ ਉਹ ਮੌਕੇ ਇਕੱਠੇ ਕਰਦਾ ਸੀਗਾ ਕਿ ਇਸ ਚੀਜ਼ ਤੋਂ, ਮੁਸ਼ਕਿਲ ਤੋਂ ਉੱਠਣਾ ਕਿੱਦਾਂ, ਨਾ ਕਿ ਉਹਦੀ ਵੀਡੀਓ ਬਣਾ ਕੇ ਡੀਮੋਟੀਵੇਟ ਹੋ ਜਾਣਾ ਜਾਂ ਹੋਰ ਬੰਦੇ ਵੀ ਡੀਮੋਟੀਵੇਟ ਹੋ ਜਾਣੇ। ਸੋ ਇਹ ਸਮਾਂ ਇਹ ਹੈ ਕਿ ਆਪਣੇ ਆਪ ਨੂੰ ਇਕੱਠਾ ਕਰਨ ਦਾ, ਪੜ੍ਹਾਈ ਤੇ ਫੋਕਸ ਕਰਨ ਦਾ, ਕੈਨੇਡਾ ਦੀ ਐਮਬੈਸੀ ਦੇ ਰੂਲਸ ਨੂੰ ਆਪਣੇ ਅੰਦਰ ਉਹਦੇ ਨਾਲ ਆਪਣੇ ਆਪ ਨੂੰ ਅਪਡੇਟ ਰੱਖਣ ਦਾ, ਤੇ ਜ਼ਿੰਦਗੀ ਸਰ ਨਜ਼ਾਰਾ ਬਣਨਾ ਹੀ ਬਣਨਾ, ਮੌਕਾ ਨਹੀਂ ਖੁੰਝਣਾ ਚਾਹੀਦਾ। ਮੈਂ ਤਾਂ ਇਹ ਕਹੂੰਗਾ ਚਾਹੇ ਮੇਰਾ ਰੁਜ਼ਗਾਰ ਆ, ਚਾਹੇ ਠਹਿਰ ਕੇ ਚੱਲ ਜਿਓ। ਤੇ ਅੱਜ ਇੱਕ ਹੋਰ ਗੱਲ ਮੈਂ ਇਹਦੇ ਨਾਲ ਹੀ ਇੱਥੇ ਲਿੰਕ ਕਰ ਦਿੰਦਾ ਇਸੇ ਵੀਡੀਓ ਦੇ, ਜਿਹਨੇ ਆਪਣਾ ਬੱਚਾ ਭੇਜਣਾ ਸਰ ਭੇਜਣਾ ਹੀ ਆ, ਠੀਕ ਆ ਨਾ। ਕਿਹੜੀਆਂ ਕੰਟਰੀਆਂ ਵਾ, ਯੂਕੇ ਆ, ਯੂਕੇ ਦੇ ਰੂਲ ਦੇਖੋ ਕਿੰਨੇ ਸਟ੍ਰਿਕਟ ਹੋ ਰਹੇ ਆ। ਬਟ ਹਾਂ ਜੇ ਪੜ੍ਹਾਈ ਨੂੰ ਮੈਂ ਤਾਂ ਕਹਿੰਦਾ ਤਵੱਜੋ ਦੇਣੀ ਆ ਤੇ ਫਿਰ ਤਾਂ ਸਾਰੀਆਂ ਕੰਟਰੀਆਂ ਵਧੀਆ ਵਾ। ਜੇ ਲੌਂਗ ਟਰਮ ਗੋਲਸ ਨੂੰ ਫਿਰ ਕਰਨਾ ਫਿਰ ਤਾਂ ਕੈਨੇਡਾ ਨਾਲੋਂ ਤਾਂ ਸਭ ਨੂੰ ਪਤਾ ਕੋਈ ਬੈਟਰ ਆਪਸ਼ਨ ਨਹੀਂ ਆ। ਆਸਟ੍ਰੇਲੀਆ ਜਾਣਾ ਜਿਹਨੂੰ ਸਭ ਨੂੰ ਪਤਾ ਕਿ ਪੜ੍ਹਾਈ ਨਾਲੋਂ ਉੱਥੇ ਪੀਆਰ ਦੇ ਕਿੰਨੇ ਕਿੰਨੇ ਸਾਲ ਜਿਹੜੇ ਕਿ ਲੰਘਦੇ ਆ, ਕਾਫੀ ਦੇਰ ਦੀ ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਂਦੀ ਫਿਰ ਤਾਂ ਉੱਥੇ ਲਾਇਰਸ ਜਦੋਂ ਨਾ ਮਤਲਬ ਕਿ ਉਹ ਚੱਕਰੀਆਂ ਘੁੰਮਦੀਆਂ, ਤੁਹਾਡੇ ਕੇਸਿਸ ਘੁੰਮਦੇ ਆ।
ਨਿਊਜ਼ੀਲੈਂਡ ਆ, ਉਹ ਬਹੁਤ ਕਦੀ ਮੌਕੇ ਮੌਕੇ ਤੇ ਜਿਹੜਾ ਕਿ ਆਪਣੀ ਇਮੀਗ੍ਰੇਸ਼ਨ ਨੂੰ ਲੀਨੀਐਂਟ ਕਰਦਾ, ਨਹੀਂ ਤਾਂ ਉਹ ਆਪਣੀ ਇਮੀਗ੍ਰੇਸ਼ਨ ਬੰਦ ਕਰ ਦਿੰਦਾ। ਸੋ ਜੇ ਮਾਪੇ ਓਵਰਆਲ ਕੈਲਕੂਲੇਟ ਕਰਨ ਤਾਂ ਅੱਜ ਵੀ ਡਿਗਰੀ ਨੂੰ ਜੇ ਫੋਕਸ ਕਰਦੇ ਆ, ਜੋ ਹੁਣ ਕੈਨੇਡਾ ਸਕਾਲਰਸ਼ਿਪ ਵੀ ਦੇ ਰਿਹਾ, ਤਕਰੀਬਨ ਤੁਸੀਂ ਐਡਵਾਂਸ ਡਿਪਲੋਮੇ ਦੇ ਮਤਲਬ ਕਿ ਕਹੂੰਗਾ ਖਰਚੇ ਦੇ ਵਿੱਚ ਡਿਗਰੀ ਜਿਹੜੀ ਹੁਣ ਤੁਸੀਂ ਲੈ ਸਕਦੇ ਆ, ਤੇ ਉਹਦੇ ਵਾਸਤੇ ਤੁਹਾਨੂੰ ਜਿਹੜਾ ਕੀ ਵਿਨ ਵਿਨ ਸਿਚੁਏਸ਼ਨ ਆ। ਤੇ ਬਾਕੀ ਹੁਣ ਮੈਂ ਡੇਟਾ ਦੀ ਵੀ ਸਰ ਉੱਥੇ ਗੱਲ ਕਰ ਲੈਂਦਾ ਜਿਹੜਾ ਸਰਕਾਰ ਨੇ, ਬਾਕੀ ਮੈਂ ਗੱਲਾਂ ਕਰ ਰਿਹਾ ਨਾ ਤੱਥਾਂ ਦੇ ਨਾਲ, ਆਪਾਂ ਹੁਣ ਫੈਕਟਸ ਨਾਲ ਵੀ ਗੱਲਾਂ ਕਰ ਲੈਂਦੇ ਆ। ਕੈਨੇਡਾ ਦਾ ਜਿਹੜਾ ਹੁਣ ਡੇਟਾ ਆਊਟ ਜਿਹੜਾ ਹੁਣ ਉਹਨਾਂ ਨੇ ਕੱਢਿਆ ਵਾ ਸਰ, ਇਮੀਗ੍ਰੈਂਟਸ ਦੀ ਉਹਨੂੰ ਬਹੁਤ ਜ਼ਿਆਦਾ ਲੋੜ ਆ। ਪਹਿਲੀ ਵਾਰੀ ਇਦਾਂ ਹੋਇਆ ਕਾਫੀ ਸਾਲਾਂ ਦੇ ਵਿੱਚ ਤੇ ਹੋਇਆ ਕਿ ਜਿਹੜਾ ਕਿ ਇੱਕ ਵਾਰੀ ਨਾ ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਕਿਹਾ ਸੀ, ਸਾਡਾ ਡੈਥ ਰੇਟ ਤੇ ਜਿਹੜਾ ਕੀ ਆ ਸਾਡੇ ਜਿਹੜਾ ਨਵੇਂ ਬੋਰਨ ਰੇਟ ਜਿਹੜੇ ਕੀ ਆ ਬਰਥ ਰੇਟ ਹੈਗਾ, ਉਹ ਇਹ ਬਰਾਬਰ ਆ। ਸਰ, ਜਿਹੜਾ ਕੀ ਆ ਹੁਣ ਉੱਥੇ ਦੀ ਪਾਪੂਲੇਸ਼ਨ ਪਹਿਲੀ ਵਾਰੀ ਜਿਹੜੀ ਕੀ ਉੱਥੇ ਡਿਕਲਾਈਨ ਹੋਣੀ ਸ਼ੁਰੂ ਹੋਈ ਆ, ਕਿਉਂਕਿ ਕੈਨੇਡਾ ਇਮੀਗ੍ਰੈਂਟਸ ਨਾਲ ਹੀ ਬਣਿਆ ਉੱਥੇ ਜਿਹੜੀ ਚੀਜ਼ ਹੈਗੀ ਹੈ। ਸੋ ਲੌਂਗ ਟਰਮ ਵਾਸਤੇ ਸਰ ਇਹ ਚੀਜ਼ਾਂ ਉਹਨਾਂ ਲਈ ਜ਼ਰੂਰੀ ਆ। ਪਲੱਸ ਪੁਆਇੰਟ ਇੱਕ ਹੋਰ ਦੱਸ ਦੇਵਾਂ ਸਰ, ਆਪਾਂ ਕਹਿੰਦੇ ਕੈਨੇਡਾ 'ਚ ਜੌਬ ਨਹੀਂ ਜਾਂ ਕੁਛ ਨਹੀਂ। ਕੈਨੇਡਾ ਦੇ ਵਿੱਚ ਨਾ ਮੈਂ ਤਾਂ ਬੱਚਿਆਂ ਨੂੰ ਕਹੂੰਗਾ ਅੱਜ ਹੀ ਹੁਣੀ ਗੂਗਲ ਕਰਕੇ ਤੁਸੀਂ ਦੇਖੋ, ਸਕਿਲਡ ਵਾਸਤੇ ਨਾ ਅੱਜ ਵੀ ਉਹਨਾਂ ਦੇ ਕੋਲ ਕਈ ਹਜ਼ਾਰਾਂ ਹੀ ਮੈਂ ਤਾਂ ਕਹੂੰਗਾ ਜੌਬ ਸੀ ਜਿਹੜੇ ਕਿ ਉਹਨਾਂ ਕੋਲ ਜਿਹੜੀ ਕਿ ਫੁੱਲਫਿਲ ਨਹੀਂ ਹੋ ਰਹੀਆਂ। ਤੇ ਉਹਦੇ ਕਰਕੇ ਪਿੱਛੇ ਜਿਹੇ ਉਹਨਾਂ ਨੇ ਕਿਹੜਾ ਅਪਡੇਟ ਵੀ ਕੱਢਿਆ ਸੀ, ਹਰੇ ਉਹਨਾਂ ਨੇ ਆਉਣਾ ਉੱਤੇ ਅਪਡੇਟ ਵੀ ਦੇਣਾ। ਉਹਨਾਂ ਨੇ ਕਿਹਾ ਸੀ ਸਕਿਲਡ ਵਰਕਰ ਦੇ ਵਿੱਚ, ਟ੍ਰੇਡ ਦੇ ਵਿੱਚ ਜਿਹੜੇ ਇਲੀਗਲ ਵੀ ਹੋਏ ਹੋਏ ਆ ਕੰਸਟਰਕਸ਼ਨ ਵਰਕਰ ਦੇ ਵਿੱਚ, ਅਸੀਂ ਉਹਨਾਂ ਲਈ ਵੀ ਪਾਥਵੇ ਟੂ ਪੀਆਰ ਲੈ ਕੇ ਆਵਾਂਗੇ। ਸੋ ਮੀਨਸ ਕਿ ਜੇ ਉਹ ਜੋ ਚਾਹੁੰਦੇ ਆ, ਜੇ ਅਸੀਂ ਉਹਨਾਂ ਦੇ ਉਹ ਰਸਤਿਆਂ 'ਤੇ ਚੱਲਦੇ ਆ ਤੇ ਬਿਲਕੁਲ ਜਿਹੜੀ ਕਿ ਜ਼ਿੰਦਗੀ ਜ਼ਰੂਰ ਬਣੇਗੀ ਹੀ ਬਣੇਗੀ। ਤੇ ਸਭ ਤੋਂ ਪਹਿਲਾਂ ਮੇਨ ਪੌੜੀ ਤਾਂ ਹੈਗੀ ਪੜ੍ਹਾਈ ਦੀ, ਤੇ ਜੇ ਪੜ੍ਹਾਈ ਤੇ ਫੋਕਸ ਕਰ ਲਾਂਗੇ ਤੇ ਬਿਲਕੁਲ ਨਜ਼ਾਰੇ ਜਿਹੜੇ ਕਿ ਆਉਣੇ ਹੀ ਆਉਣਗੇ ਤੇ ਕੈਨੇਡਾ 'ਚ ਜ਼ਿੰਦਗੀ ਬਣੂਗੀ ਬਣੂਗੀ ਸਰ।
ਚਲੋ, ਤੁਸੀਂ ਬੜੀਆਂ ਹੀ ਦਿਲਚਸਪ ਗੱਲਾਂ ਕੀਤੀਆਂ। ਸੋ ਮੈਨੂੰ ਲੱਗਦਾ ਹੈ ਕਿ ਵਿਦਿਆਰਥੀ ਜ਼ਰੂਰ ਫਾਇਦਾ ਚੱਕਣਗੇ ਤੁਹਾਡੀ ਸਲਾਹ ਦਾ। 85578 85578 ਇਹ ਨੰਬਰ ਹੈ ਸਕਰੀਨ ਤੇ। ਇਸ ਨੰਬਰ ਤੇ ਟੈਲੀਫੋਨ ਕਰਕੇ ਤੀਰਥ ਜੀ ਦੇ ਨਾਲ ਸਲਾਹ ਮਸ਼ਵਰਾ ਕਰੋ ਤੇ ਫਿਰ ਅੱਗੇ ਦੀ ਪਲੈਨਿੰਗ ਕਰੋ। Thank you so much, sir, thank you. ਸਤਿ ਸ਼੍ਰੀ ਅਕਾਲ।